ਲੁਧਿਆਣਾ ਚ ਬਦਮਾਸ਼ਾਂ ਨੇ ਘਰ ਚ ਦਾਖਲ ਹੋ ਕੇ ਪਰਿਵਾਰ ਤੇ ਕੀਤਾ ਹਮਲਾ ਔਰਤਾਂ ਸਮੇਤ 5 ਵਿਅਕਤੀ ਗੰਭੀਰ ਜ਼ਖਮੀ ਵਾਹਨਾ ਦੇ ਸ਼ੀਸ਼ੇ ਵੀ ਟੁੱਟੇ ਜਿਸ ਦੀ ਸੀਸੀਟੀਵੀ ਵੀ ਆਈ ਸਾਹਮਣੇ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਲੁਧਿਆਣਾ ਦੇ ਪੱਖੋ ਰੋਡ ਦੀਆਂ ਨੇ ਜਿੱਥੇ ਪੱਖੋ ਰੋਡ ਸਥਿਤ ਕਰਨੈਰ ਨਗਰ ਇਲਾਕੇ 'ਚ ਦੇਰ ਰਾਤ ਕੁਝ ਸ਼ਰਾਬੀ ਅਨਸਰਾਂ ਨੇ ਅਮਨ ਕਾਨੂੰਨ ਨੂੰ ਤਾਤੇ ਲਾਉਂਦਿਆਂ ਇੱਕ ਪਰਿਵਾਰ ਤੇ ਹਮਲਾ ਕਰ ਦਿੱਤਾ ਮੁਲਜ਼ਮ ਤੇਜ਼ ਧਾਰ ਹਥਿਆਰਾਂ ਦੇ ਨਾਲ ਲੈ ਸਨ ਅਤੇ ਉਹਨਾਂ ਨੇ ਇਸ ਦੌਰਾਨ ਔਰਤਾਂ ਨੂੰ ਵੀ ਨਹੀਂ ਬਖਸ਼ਿਆ ਜਿਸ ਨੇ ਇਲਾਕੇ ਦੀਆਂ 2-3 ਕਾਰਾਂ ਦੀ ਪੰਨ ਤੋੜ ਕੀਤੀ ਉੱਥੇ ਕੁਝ ਸੀਸੀਟੀਵੀ ਕੈਮਰੇ ਵੀ ਟੁੱਟ ਗਏ ਹਾਲਾਂਕਿ ਘਟਨਾ ਦੀਆਂ ਕੁਝ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਸਥਾਨਕ ਲੋਕਾਂ ਅਤੇ ਪੀੜਤ ਪਰਿਵਾਰ ਦੇ ਰਿਸ਼ਤੇਦਾਰਾਂ ਮੁਤਾਬਕ ਦੋਸ਼ੀ ਰਾਤ ਕਰੀਬ 1 ਵਜੇ ਇੱਕ ਘਰ ਦੇ ਦਾਖਲ ਹੋਏ ਅਤੇ ਹਮਲਾ ਕਰ ਦਿੱਤਾ ਇਹਨਾਂ ਵਿੱਚੋਂ ਇੱਕ ਮੁਲਜ਼ਮ 2 ਮਹੀਨੇ ਪਹਿਲਾਂ ਹੀ ਜੇਲ੍ਹ ਤੋਂ ਛੁੱਟੇ ਤੇ ਆਇਆ ਹੈ ਇਸ ਦੌਰਾਨ ਉਸਨੇ ਤਿੰਨ ਔਰਤਾਂ ਅਤੇ ਦੋ ਨੌਜਵਾਨਾਂ ਤੇ ਹਮਲਾ ਕਰ ਦਿੱਤਾ ਇਹਨਾਂ ਵਿੱਚੋਂ ਇੱਕ ਔਰਤ ਦੀ ਉਂਗਲੀ ਵਾਰ ਦਿੱਤੀ ਗਈ ਜਦਕਿ ਇੱਕ ਨੌਜਵਾਨ ਦੇ ਕੰਨ ਵੀ ਕੱਟੇ ਗਏ ਮੈਟਰ ਕੀ ਹੋਇਆ ਵੀਰੇ ਪੂਰਾ ਮੈਟਰ ਤਾਂ ਵੀਰੇ ਕੁਝ ਨਹੀਂ ਪਤਾ ਵੀ ਆਪਾਂ ਤਾਂ ਡਰਾਈਵਰ ਬੰਦੇ ਆ ਸਾਡੀਆਂ ਗੱਡੀਆਂ ਮਾਲਕ ਦੀਆਂ ਚਲਾਉਂਦੇ ਆ ਸੀ ਤੇ ਬਾਹਰ ਖੜੀਆਂ ਸੀ ਸਾਡੀਆਂ ਜਾਨ ਤੇ ਰੌਲਾ ਪੈਂਦਾ ਸੁਣਿਆ ਵਾ ਜਦੋਂ ਸਾਡੀ ਗੱਡੀ ਦਾ ਸ਼ੀਸ਼ਾ ਭੰਨੇ ਉਹਨਾਂ ਨੇ ਤੁਰੇ ਜਾਂਦੇ ਨੇ ਉਦੋਂ ਸਾਨੂੰ ਬਾਅਦ ਸੁਣ ਕੇ ਪਤਾ ਲੱਗਿਆ ਉਦੋਂ ਦੇਖਿਆ ਵੀ ਬੱਡ ਟੱਕ ਕਰਕੇ ਗਏ ਆ ਚਾਗਲਾ ਕਿਸ ਕੱਲੋਂ ਆਇਆ ਸੀ ਇਹਦਾ ਵੀਰੇ ਕੁਝ ਨਹੀਂ ਪਤਾ ਸਾਨੂੰ ਇਹਦਾ ਲੱਗਦਾ ਵੀ ਉਹ ਮੁੰਡਾ ਕਹਿੰਦਾ ਵੀ ਜਿਹਨੇ ਹਮਲਾ ਕੀਤਾ ਉਹ ਤਾਂ ਜੇਲ੍ਹ ਕੱਟ ਕੇ ਆਇਆ ਬਣਾ ਜਿਹਨੇ ਉਹਦਾ ਉਹਨੂੰ ਵੀ ਨਹੀਂ ਜਾਣਦੇ ਤਾਂ ਸਾਨੂੰ ਤਾਂ ਇਹਦੇ ਬਾਰੇ ਕੁਝ ਨਹੀਂ ਪਤਾ ਵੀ ਕੌਣ ਸੀ ਬੰਦਾ ਕੌਣ ਨਹੀਂ ਯਾਨੀ ਵੀ ਅਸੀਂ ਕਿਸੇ ਨੂੰ ਨਹੀਂ ਪਛਾਣਦੇ ਅਸੀਂ ਕੰਮ ਕਰ ਜਿਹੜਾ ਮੇਨ ਪੰਗਾ ਸੀ ਕਿਹਦੇ ਨਾਲ ਸੀ ਇਹ ਮੇਨ ਲੜਾਈ ਕਿਹਦੇ ਨਾਲ ਸੀ ਨਹੀਂ ਵੀਰੇ ਇਹ ਨਹੀਂ ਪਤਾ ਸਾਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਸਾਨੂੰ ਤਾਂ ਬਸ ਇੰਨਾ ਪਤਾ ਲੱਗਿਆ ਵਾ ਪੱਟਰ ਕਿਨੇ ਹੋਏ ਲੋਕ ਪਟੜੇ ਇਹਨਾਂ ਦੇ ਘਰ ਦੇ 4 ਜਾਣੇ ਆ ਇੱਕ ਇਹਨਾਂ ਦੇ ਘਰ ਦਾ 5 ਜਾਣੇ 5 ਜਾਣੇ ਗੱਡੀਆਂ ਕਿੰਨੇ ਕੋ ਤੋੜਪਾਂ ਨਹੀਂ ਕੀਤੀ ਗੱਡੀਆਂ 2 ਪਾ ਪੰਨ ਗਏ ਵੀਰੇ ਦੋਨੇ ਸਾਡੀਆਂ ਜੀ ਠੀਕ ਇੱਕ ਮੇਰਾ ਭਰਾ ਚਲਾਉਂਦਾ ਸੀ ਤੇ ਇੱਕ ਮੈਂ ਚਲਾਉਂਦਾ ਸੀ ਠੀਕ ਉਹ ਕਿਦਾਂ ਹੋ ਗਿਆ ਇਹ ਗੁਰ ਮਾਤਾ ਜੀ ਬੀਬੀ ਕੀ ਨਾਮ ਹੈ ਤੁਹਾਡਾ ਮੇਰਾ ਬਲਵਿੰਦਰ ਕੌਰ ਹੈ ਕਿਹੜੀ ਕਿਹੜਾ ਮਹੱਲਾ ਪੈਂਦਾ ਜੀ ਇਹ ਪੈਂਦਾ ਕਰਨਾਲ ਸਿੰਘ ਨਗਰ ਕੀ ਮੈਟਰ ਕੀ ਹੋਇਆ ਜੀ ਇਹ ਮੈਟਰ ਜੀ ਸਾਨੂੰ ਹੋਰ ਤਾਂ ਕਿਸੇ ਕੰਡਾ ਪਤਾ ਨਹੀਂ ਵੀ ਸਾਨੂੰ ਇੰਨੇ ਪਤਾ ਲੱਗਿਆ ਵੀ ਘਰੇ ਆ ਕੇ ਬੰਦੇ ਆਪ ਹੈ ਹੂੰ ਮੇਰੀ ਜਠਾਣੀ ਪਈ ਸੀ ਉਹ ਮੰਜੇ ਤੇ ਮੰਜੇ ਤੇ ਉਹਨੂੰ ਆ ਕੇ ਉਹਨਾਂ ਨੇ ਮਾਰਿਆ ਮੇਰਾ ਜਠਾਣੀ ਦਾ ਬੇਟਾ ਸੀਗਾ ਸਾਡਾ ਭਤੀਜਾ ਉਹਨੂੰ ਅੰਦਰ ਕੁੱਟਿਆ ਉਹਨਾਂ ਨੇ ਬਹੁਤ ਸਾਡੀ ਮੇਰੀ ਭਤੀਜੀ ਆ ਉਹਦੇ ਸੱਟਾਂ ਬਹੁਤ ਲੱਗੀਆਂ ਭਤੀਜੀ ਦੀ ਲੜਕੀ ਆ ਉਹਦੀ ਉਂਗਲੀ ਵੀ ਵੱਟਦੀ ਤੇ ਸਾਰੇ ਕੋ ਜਾਣੀ ਉਹਦੇ ਬਾਹਰ ਤੇ ਵੀ ਸੱਟ ਮਾਰੀ ਕਿੰਨੇ ਕੋ ਬੰਦੇ ਨੇ ਹਮਲਾ ਕੀਤਾ ਸੀ ਹਮਲਾ ਸੀਗਾ 50 60 ਬੰਦੇ ਹੈਗੇ ਤੇ ਹਥਿਆਰ ਕੀ ਸੀ ਉਹਨਾਂ ਕੋਲ ਉਹਨਾਂ ਕੋਲੇ ਕਿਰਪਾਨਾਂ ਸੀਗੀਆਂ ਹੂੰ ਤੇ ਬਾਕੀ ਹੋਰ ਜਿਹੜੇ ਚੱਕ ਚੁੱਕੂ ਹੁੰਦੇ ਨੇ ਉਹ ਸੀਗੇ ਤੇ ਮਤਲਬ ਲੜਾਈ ਦਾ ਕਾਰਨ ਕੀ ਹੈ ਜੀ ਪੁੱਤ ਹੋ ਲੜਾਈ ਦਾ ਸਾਨੂੰ ਕੋਈ ਕਾਰਨ ਨਹੀਂ ਸੰਤਾ ਮਾਰੇ ਨੇ ਪਤਾ ਲੱਗਿਆ ਵੀ ਉਹ ਕਿਉਂ ਮਾਰ ਕੇ ਗਏ ਤੇ ਗੱਲ ਇਹ ਵੀ ਸੁਣਨੀ ਚਾਹੀ ਕਹਿੰਦੇ ਪੂਰਾ ਪਰਿਵਾਰ ਹਸਪਤਾਲ ਚ ਦਾਖਲ ਹੈ ਹਾਂ ਦਾਖਲ ਹੈ ਕਿੰਨੇ ਪਰਿਵਾਰ ਦੇ ਮੈਂਬਰ ਚਾਰ ਪੰਜ ਪਰਿਵਾਰ ਦਾਖਲ ਨੇ ਕੌਣ ਕੌਣ ਨੇ ਜੀ ਇੱਕ ਚਾਰ ਪਰਿਵਾਰ ਹੈ ਇਸ ਘਰ ਦੇ ਨੇ ਇੱਕ ਇਹਨਾਂ ਦਾ ਲੜਕਾ ਤੇ ਵਿਚਾਰਾ ਕੰਮ ਤੋਂ ਆਉਂਦਾ ਉਹੜਾ ਲਿਕਾ ਨਿਕਾ ਮਤੋਂ ਆਉਂਦੇ ਤੇ ਕਨਵਰਟ ਤਾਂ ਟੋਟਲ 5 ਜਣੇ ਆ ਹਾਂ 5 ਜਣੇ ਆ ਤੇ ਕੋਈ ਕਹਿੰਦੇ ਵੀ ਜਿਨ੍ਹਾਂ ਨੇ ਹਮਲਾ ਕੀਤਾ ਉਹ ਜੇਲ ਵੀ ਕੱਟ ਕੇ ਆਏ ਨੇ ਯਾਰ ਕੱਟ ਕੇ ਆਏ 2 ਮਹੀਨੇ ਦੀ ਛੁੱਟੀ ਆਇਆ ਉਹ ਕਿਹੜੀ ਕਿਹੜੇ ਕੇਸ ਤੋਂ ਆਏ ਸੀ ਉਹ ਇਹ ਵੀ ਲੜਾਈ ਦੇ ਕੈਸ ਤੋਂ ਆਇਆ ਹੋਇਆ ਹੈ ਮਾਤਾ ਗੁੰਡਾਗਰਦੀ ਦਿਨਬਰ ਤੇ ਵਧੀ ਜਾ ਰਹੀ ਕਿਸੇ ਕੰਦੇ ਦੇ ਦਈ ਤੁਸੀਂ ਹਾਂ ਬਸ ਹੁਣ ਪਤਾ ਇੰਨਾ ਨਹੀਂ ਮੈਨੂੰ ਪਤਾ ਹੈਗਾ ਤੇ ਪੁਲਿਸ ਕੋ ਕਾਰਵਾਈ ਦੀ ਮੰਗ ਕਰਦੇ ਹਾਂ ਕਰਦੇ ਹਾਂ ਅਸੀਂ ਕਹਿੰਦੇ ਵੀ ਜੋ ਮੰਗ ਹੋਗੀ ਸਾਡੇ ਸਾਡਾ ਪਰਿਵਾਰ ਨੂੰ ਸਹੀ ਹੋਣਾ ਚਾਹੀਦਾ ਵੀ ਕਿਉਂ ਸਾਡੇ ਪਰਿਵਾਰ ਤੇ ਆ ਜੋ ਕੋਈ ਉਹਨਾਂ ਨੇ ਗਲਤੀ ਕਰਦਾ ਉਹਨੂੰ ਸਮਝਣਾ ਇਹ ਮਾਤਾ ਮੁੰਡੇ ਅੰਦਰ ਵੀ ਬੜੇ ਸੀਗੇ ਹਾਂ ਅੰਦਰ ਹੀ ਬੜੇ ਅੰਦਰ ਹੀ ਵੜ ਕੇ ਸਭ ਕੁਝ ਕੀਤਾ ਉਹ ਨਹੀਂ ਇਹ ਗੱਲ ਕਰੀਏ ਲੜਾਈ ਦਾ ਕਾਰਨ ਸੀ ਅੰਦਰੋਂ ਲੁੱਟ ਖੋਹ ਵੀ ਕੀਤੀ ਕੋਈ ਸਮਾਨ ਨਹੀਂ ਉਹਨਾਂ ਨੇ ਟਮਾਟਮਾ ਵੀ ਲੈ ਗਿਆ ਕੋਰ ਚੱਕ ਕੇ ਸਾਰਾ ਸਮਾਨ ਵੀ ਲੈ ਕੇ ਗਏ ਨੇ ਅੱਛਾ ਕਿੰਨਾ ਕੁ ਨ ਕਾਰ ਖੜੀਆਂ ਤੇ ਗੱਡੀਆਂ ਦੇ ਸੀਸੇ ਭੰਨੇ ਅੱਛਾ ਜਾਂ ਆ ਗਵਾਂਡੀਆਂ ਦੀਆਂ ਗੱਡੀਆਂ ਸੀਗੀਆਂ ਇਹਨਾਂ ਦੀਆਂ ਇਹਨਾਂ ਦੀਆਂ ਗੱਡੀਆਂ ਮੈਂ ਨਾਮ ਮੈਂ ਮਹੇਸ਼ ਕੁਮਾਰ ਹਾਂ ਜਿਹੜੇ ਮਲੇਚਰਾਂ نیوز ਸੀ ਅਸੀਂ ਅਸੀਂ ਕਿੰਨੇ ਨਾਲ ਬਗਲੀ ਫਰਨਾਲ ਸਿੰਘ ਨਗਰ ਫਰਨਾਲ ਸਿੰਘ ਫੇਸਟਰੀ ਅੱਛਾ 15 25 40 ਨੰਬਰ 40 ਨੰਬਰ ਗੱਡੀ ਉੱਡਾ ਕਰਦੀ ਹੋਈ ਹੈ ਤੁਹਾਡਾ ਮੁੰਡਾ ਫਟੜਾ ਕਿਹ ਗੱਲਬਾਤ ਹੈ ਕਿਥੋਂ ਆ ਰਿਹਾ ਹੈ ਉੱਡਾ ਕਰਦੇ ਦੇਖੋ ਇਹ ਤਾਂ ਪਰ ਨਹੀਂ ਪਤਾ ਆਪਾਂ ਸੁੱਤੇ ਪਏ ਸੀ ਜਦੋਂ ਇੱਥੇ ਮੁੰਡੇ ਆਏ ਇਹਨਾਂ ਨੇ ਅੰਦਰ ਬਹੁਤ ਜ਼ਿਆਦਾ ਤੋਰਫਾਨ ਹੋਈ ਹੈ ਤੋਰਫਾਨ ਤੋਂ ਬਾਅਦ ਜਦੋਂ ਸਾਡਾ ਬੰਦਾ ਇੱਥੇ ਕੰਮ ਤੋਂ ਆਇਆ ਉਹਨਾਂ ਨੇ ਕਿਹਾ ਵੀ ਭਾਜੀ ਅਸੀਂ ਬੰਦੇ ਕੰਮ ਵਾਲੇ ਬੰਦੇ ਤਾਂ ਵੀ ਉਹਨਾਂ ਨੇ ਸਿੱਧਾ ਤਲਵਾਰਾਂ ਚੱਕ ਕੇ ਮਾਰਿਆ ਹੂੰ ਪਤਾ ਨਹੀਂ ਕੌਣ ਸੀ ਸਾਰੇ ਮੂੰਹ ਹੱਤ ਬੰਦੇ ਬੈਸੇ ਫਿਰ ਸਾਡੇ ਕੈਮਰੇ ਤੋੜ ਗਏ ਉਹ ਵੀ ਕੈਮਰੇ ਤੋੜ ਗਏ ਕਿੰਨੇ ਕੁ ਬੰਦੇ ਸੀਗੇ ਖਾਲਾ ਫੋਨ ਕੇ 23 ਬੰਦੇ ਤੋਂ ਉੱਪਰ ਹੀ ਹੋਣਗੇ ਹਥਿਆਰ ਨਹੀਂ ਪਤਾ ਬਹੁਤ ਸੀ ਹਥਿਆਰ ਤੋਂ ਕੀ ਸਾਰੇ ਜਿਹੜੇ ਕੈਮਰੇ ਤੋੜ ਗਏ ਸੀਸੀ ਕੈਮਰੇ ਦਾ ਰਿਕਾਰਡ ਹੋ ਹੀ ਗਿਆ ਉਹਨਾਂ ਕੈਮਰੇ ਹਾਂਜੀ ਹਾਂਜੀ ਹੋਰ ਰਿਕਾਰਡਿੰਗ ਤਾਂ ਪਹਿਲੇ ਹੋਈ ਆ ਰਿਕਾਰਡਿੰਗ ਹੋਈ ਹੋਈ ਆ ਤੇ ਕੀ ਗੁੰਡਾਗਰਦੀ ਖੂਬ ਚੱਲੀ ਆ ਨਹੀਂ ਨਹੀਂ ਪਤਾ ਰਿਕਾਰਡਿੰਗ ਪਹਿ ਹਾਂਜੀ ਜਿਵੇਂ ਗੁੰਡਾਗਰਦੀ ਹੋਈ ਏ ਪੁਲਿਸ ਅਧਿਕਾਰੀਆਂ ਤੋਂ ਪੁੱਛਦੇ ਕਿ ਪ੍ਰਸ਼ਾਸਨ ਨੇ ਕੀ ਕੀਤਾ ਅਜ ਤੱਕ ਕੋਈ ਕੁਝ ਨਹੀਂ ਕਰਦੇ ਲੜਾਈਆਂ ਸੜਿਆ ਮੰਨਦੇ ਪੁਲਿਸ ਰਿਆ ਮੰਨਦਾ ਪੁਲਿਸ ਨੂੰ ਅਸੀਂ 1.5 ਘੰਟੇ ਤੱਕ ਦੱਟ ਦਵਾ ਕੇ ਕਿਤੇ ਕੋਈ ਪੁਲਿਸ ਨਹੀਂ ਪਹੁੰਚੇ ਜੀ ਤੇ ਜਿਹੜਾ ਤੁਹਾਡਾ ਪੰਜਾ ਉੱਦ ਲੱਗੀ ਕਿੱਥੇ ਲੱਗੀ ਜੀ ਉੱਦ ਤੇ ਬਾਹਰ ਬਾਰੇ ਪੂਰਾ ਸਰ ਪੜਿਆ ਪਿਆ ਜੀ ਠੀਕ ਹੈ ਜੀ ਠੀਕ ਹੈ ਜੀ ਅੱਛਾ ਸਰ ਇਨਫੋਰਮੇਸ਼ਨ ਕੀ ਹੈ ਜੀ ਤੁਹਾਡੇ ਕੋਲ ਉਸੇ ਹੀ ਬੰਦੇ ਦਰਜ ਹੋਏ ਨੇ ਰਾਜੀ ਗੱਲ ਕਿੰਨੇ ਕੋ ਬੰਦੇ ਫੱਟੜੇ ਉਸੇ ਨੂੰ ਕਿ ਰਿਕਣਾ ਹੋਰ ਕੋਈ ਕੋ ਦੋ ਜਣੇ ਹੋਏ ਨੇ ਬਿਆਨ ਲਿਖਾ ਕੇ ਉਹ ਫੇਰ ਉਹ ਕਰਕੇ ਦੇ ਦੇਣਗੇ ਮੈਂ ਦੂ ਦੇ ਕੁਲਿਟੀ ਦੀ ਉਂਗਲਾ ਵੀ ਕੱਟੀਆਂ ਜੀ ਦੇ। ਦੇਖ ਬੜਾ ਤਾਈ ਕਹਿੰਦੇ 12 ਵਜੇ ਬਾਈ ਕਦੇ ਕੱਚੀ ਗੱਲ ਨਹੀਂ ਕਰਾ ਜਾਂਦੇ। ਇੱਕ ਕੀਰਤਾਰ ਬੰਦੇ ਜਾਵਣ ਆਪਣੀ ਟੀਮ ਆਪੇ ਜਿਵੇਂ ਮੈਂ ਕੋਈ ਗੱਲ ਚ ਚੱਲ ਜੇ ਕੋਈ ਮੈਂ ਕੁਝ ਨਹੀਂ ਕਰ ਜਾਂਦਾ। ਬਣਦੀ ਕਾਰਵਾਈ ਕੀਤੀ ਜਾਏਗੀ। ਬਣਦੀ ਕਾਰਵਾਈ ਕਰਾਂਗੇ ਵੀ ਉਹ ਬਣ ਰਹੀ ਆ ਤੇ ਬਾਦੀ ਚੱਲੀ ਆਗੇ। ਤੇ ਕਿਸੇ ਆਜੂ ਗੱਲ ਚੱਲ ਰਹੀ ਫਾਰੀ ਮੂਵੀ ਹੈਗੇ। 21 ਦਾ ਤੋਂ ਇੱਕ ਬਾਰ ਸ਼ੁਰੂ ਕਰ ਲੈਣਾ ਸਾਰਾ। ਦੇਖੋ ਇਹ ਧਰ ਫੜੜੀ ਸ਼ੁਰੂ ਕਰਦੇ ਆਂ ਭੇਜਦੇ ਆਂ। ਅਸੀਂ ਦੋ